ਲੱਗੀਆਂ, ਕਿਸੇ ਨੇ ਸਕੂਟਰ ਹੀ ਸਕੂਟਰ ਲਾ ਰੱਖੇ ਨੇ ਡੀਲਰਾਂ ਨੇ, ਜਾਂ ਕੁਛ ਵੀ ਤਰ੍ਹਾਂ ਦਾ ਜਾਮ ਲੱਗਦਾ, ਉਹ ਸਦਰ ਬਾਜ਼ਾਰ 'ਚ ਵੀ ਲੱਗਦਾ, ਤਾਂ ਕਿਤੇ ਨਾ ਕਿਤੇ ਮਹਿਸ ਗੇਟ ਵੀ ਸ਼ਾਮ ਨੂੰ ਜਾਮ ਲੱਗਦਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਇਸ ਗੱਲ 'ਚ ਕੋਈ ਸ਼ੱਕ ਨਹੀਂ ਕਿ ਨਾਭਾ ਦੇ ਵਿੱਚ ਇਸ ਟਾਈਮ ਟ੍ਰੈਫਿਕ ਦੀ ਸਮੱਸਿਆ ਜਿਹੜੀ ਬਹੁਤ ਗੰਭੀਰ ਹੈ।
ਠੀਕ ਹੈ ਜੀ।
ਪਰ ਇਹ ਨਾ ਦੂਰ ਹੋਣ ਦੇ ਕਾਰਨ ਵੀ ਜਿਹੜੇ ਸਭ ਤੋਂ ਵੱਡੇ ਨੇ ਕਿ ਸਾਰੇ ਸਾਡੇ ਭਾਈਚਾਰੇ ਨੇ।
ਠੀਕ ਹੈ ਜੀ।
ਸਭ ਤੋਂ ਵੱਡੀ ਗੱਲ ਇਹੀ ਆ ਜਾਂਦੀ ਹੈ ਵੀ ਦੇਖੋ, ਜਿਹਨੂੰ ਵੀ ਰੋਕਣ ਨਗਰ ਕੌਂਸਲ ਨਾਭਾ ਦੀ ਟੀਮ ਜਾਂਦੀ ਹੈ ਤਾਂ ਕਿਸੇ ਨਾ ਕਿਸੇ ਸਿਫਾਰਸ਼ੀ ਜਾਂ ਭੈਣ ਭਾਈ ਦਾ ਫੋਨ ਆ ਜਾਂਦਾ ਵੀ ਕੋਈ ਗੱਲ ਨਹੀਂ, ਕਰ ਦਿੰਦੇ ਹਾਂ, ਜਾਂ ਰਹਿਣ ਦਿਓ, ਸਾਰ ਲਓ, ਜਾਂ ਐਮ ਸੀ ਭਾਈਚਾਰੇ ਚੋਂ ਕੋਈ ਆ ਜਾਂਦਾ।
ਠੀਕ ਹੈ। ਠੀਕ। ਠੀਕ ਹੈ।
ਦੇਖੋ, ਸਾਰੇ ਲਿਹਾਜ਼ ਵਾਲੀ ਗੱਲ ਹੈ।
ਠੀਕ ਹੈ।
ਅਤੇ ਦੇਖੋ, ਇਸ ਲਈ ਮੈਨੂੰ ਲੱਗਦਾ ਵੀ ਨਗਰ ਕੌਂਸਲ ਨੂੰ ਜਲਦੀ ਥੋੜ੍ਹਾ ਕੌੜਾ ਕਦਮ ਚੁੱਕਣਾ ਪੈਣਾ, ਕਿਉਂਕਿ ਲੰਘਣਾ ਵੀ ਆਪਾਂ ਲੋਕਾਂ ਨੇ ਹੈ।
ਠੀਕ ਹੈ। ਠੀਕ ਹੈ ਜੀ।
ਅਤੇ ਨਗਰ ਕੌਂਸਲ ਵੱਲੋਂ ਜਲਦੀ ਹੀ ਇਹ ਕਾਰਵਾਈ ਹੈ ਜਿਹੜੀ ਇੱਕ ਦੋ ਦਿਨ ਦੇ ਵਿੱਚ ਅਮਲ ਲਿਆਤੀ ਜਾ ਰਹੀ ਹੈ।
ਠੀਕ ਹੈ।
ਅਤੇ ਇਸ 'ਚ ਕੋਈ ਸ਼ੱਕ ਨਹੀਂ ਕਿ ਪਟਿਆਲਾ ਗੇਟ ਤੋਂ ਭੀਖੀ ਮੋੜ ਤੋਂ ਲੈ ਕੇ ਘਾਹ ਮੰਡੀ, ਕੁੜੀਆਂ ਵਾਲੇ ਸਕੂਲ ਦੇ ਮੂਹਰੇ, ਲੌਰਾਂ ਗੇਟ ਜਾ ਕੇ ਤੁਸੀਂ ਦੇਖੋ, ਅਤੇ ਉਸ ਤੋਂ ਬਾਅਦ ਬੌੜਾਂ ਗੇਟ, ਮੈਸ ਗੇਟ ਖਾਸ ਤੌਰ 'ਤੇ ਸ਼ਾਮ ਨੂੰ ਤੁਸੀਂ ਜਾ ਕੇ ਦੇਖੋ ਵੀ ਮਤਲਬ ਗੱਡੀ ਤਾਂ ਬਹੁਤ ਦੂਰ ਦੀ ਗੱਲ ਹੈ, ਕਈ ਵਾਰ ਸਕੂਟਰ ਲੰਘਣ ਜੋਗੀ ਵੀ ਜਗ੍ਹਾ ਨਹੀਂ ਰਹਿੰਦੀ।
ਠੀਕ ਹੈ। ਹੂੰ। ਠੀਕ ਹੈ। ਹਾਂ ਬਿਲਕੁਲ।
ਅਤੇ ਸਾਡੀ ਬੇਨਤੀ ਹੈ ਨਗਰ ਕੌਂਸਲ ਨਾਭਾ ਈ ਓ ਸਾਹਿਬ ਵੱਲੋਂ ਅਤੇ ਪ੍ਰਧਾਨ ਨਗਰ ਕੌਂਸਲ ਵੱਲੋਂ, ਐਮ ਐਲ ਏ ਸਾਹਿਬ ਵੱਲੋਂ, ਸਾਰਿਆਂ ਵੱਲੋਂ ਅਸੀਂ ਹੱਥ ਜੋੜ ਕੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਆਪਣੀਆਂ ਦੁਕਾਨਾਂ ਦਾ ਜਿਹੜਾ ਸਮਾਨ ਹੈ ਆਪਣੀ ਇੱਕ ਲਿਮਿਟ ਦੇ ਵਿੱਚ ਰੱਖ ਲਓ ਕਿ ਤੁਹਾਡਾ ਜਦੋਂ ਗਾਹਕ ਆਵੇ ਤਾਂ ਉਹ ਆਰਾਮ ਨਾਲ ਸਕੂਟਰ ਮੋਟਰਸਾਈਕਲ ਬਾਹਰ ਖੜ੍ਹਾ ਸਕੇ। ਪਰ ਜੇ ਇਹ ਦਿੱਕਤ ਆ ਰਹੀ ਹੈ ਤਾਂ ਇੱਕ ਦੋ ਦਿਨ ਦੇ ਵਿੱਚ ਫਿਰ ਸਖਤ ਕਦਮ ਨੇ ਜਿਹੜੇ ਉਹ ਦਫ਼ਤਰ ਨਗਰ ਕੌਂਸਲ ਵੱਲੋਂ ਚੱਕੇ ਜਾਣੇ ਨੇ। ਫਿਰ ਉਨੀ ਦੇਰ ਫਿਰ ਕੋਈ ਵੀ ਲਿਹਾਜ਼ ਆਊਗੀ, ਉਹ ਲਿਹਾਜ਼ ਨਹੀਂ ਦੇਖੀ ਜਾਊਗੀ, ਕਿਉਂਕਿ ਰਸਤਾ ਖੁੱਲ੍ਹਾ ਕਰਨਾ ਪੈਣਾ।
ਜਿਵੇਂ ਤੁਸੀਂ ਪ੍ਰਧਾਨ ਜੀ ਕਿਹਾ ਵੀ ਸਾਨੂੰ ਫੋਨ ਆ ਜਾਂਦੇ, ਸ਼ਹਿਰਦਾਰੀ ਹੈ, ਲਿਹਾਜ਼ ਹੈ, ਫਿਰ ਲਿਹਾਜ਼ ਲਈ ਫੋਨ ਤਾਂ ਦੁਬਾਰਾ ਤੋਂ ਵੀ ਆ ਸਕਦੇ ਨੇ ਕਿ ਕੋੜਾ ਘੁੱਟ ਪੀ- ਅਹ
ਦੇਖੋ, ਉਹੀ ਗੱਲ ਹੈ ਜੀ। ਦੇਖੋ, ਜਦੋਂ ਵੀ ਕਈ ਵਾਰ ਦੇਖੋ ਜੇ ਬੰਦੇ ਨੂੰ ਬੁਖਾਰ ਵੱਧ ਹੋ ਜੇ ਤਾਂ ਠੀਕ ਹੈ। ਕਨੀਨ ਦੀ ਦਵਾਈ ਖਾਣੀ ਪੈਂਦੀ ਹੈ। ਉਹ ਕੌ ਹੁੰਦੀ ਤਾਂ ਕੌੜੀ ਹੈ, ਪਰ ਉਹ ਬੁਖਾਰ ਚੱਕ ਦਿੰਦੀ ਹੈ।
ਠੀਕ ਹੈ। ਥੋੜ੍ਹੀ ਹੈ। ਮਤਲਬ
ਉਵੇਂ ਥੋੜ੍ਹੀ ਦੇਰ ਲਈ ਫਿਰ ਜਾਂ ਤਾਂ ਫੋਨ ਬੰਦ ਕਰਾ ਦਾਂਗੇ ਅਤੇ ਕੌੜੀ ਦਵਾਈ ਕਨੀਨ ਵਾਲੀ ਇੱਕ ਆਹ ਖਾਣੀ ਪੈਣੀ ਹੈ।
ਠੀਕ ਹੈ।
ਦੇਖੋ, ਜਿਸ ਤਰ੍ਹਾਂ ਤੁਸੀਂ ਪਹਿਲਾਂ ਦੇਖਿਆ ਕਿ ਪਟਿਆਲਾ ਗੇਟ ਬੱਸ ਸਟੈਂਡ ਜਦੋਂ ਬਣਿਆ ਅਤੇ ਉੱਥੇ ਕਿੰਨੀਆਂ ਰੇਹੜੀਆਂ ਖੜ੍ਹਦੀਆਂ ਸੀ, ਅਤੇ ਉਹ ਰੇਹੜੀਆਂ ਜੇ ਖੜ੍ਹਦੀਆਂ ਰਹਿੰਦੀਆਂ ਹੁਣ ਵੀ ਤਾਂ ਬੱਸ ਸਟੈਂਡ ਕਾਮਯਾਬ ਨਹੀਂ ਹੁੰਦਾ।
ਬਿਲਕੁਲ। ਬਿਲਕੁਲ ਜੀ। ਠੀਕ ਹੈ।
ਅਤੇ ਹੁਣ ਜਾ ਕੇ ਤਾਂ ਦੇਖੋ, ਸਾਡੀਆਂ ਮਾ ਭੈਣਾਂ ਮਾਤਾਵਾਂ ਉੱਥੇ ਛਾਂ ਥੱਲੇ ਆਰਾਮ ਨਾਲ ਪੱਖੇ ਥੱਲੇ ਬਹਿੰਦੀਆਂ ਨੇ, ਧੁੱਪ ਦਾ ਟਾਈਮ ਹੁੰਦਾ, ਮੀਂਹ ਦਾ ਟਾਈਮ ਹੁੰਦਾ।
ਹਾਂ। ਠੀਕ ਹੈ।
ਅਤੇ ਜਦੋਂ ਉੱਥੋਂ ਟਰੈਫਿਕ ਖਤਮ ਹੋਈ ਅਤੇ ਬੱਸ ਸਟੈਂਡ ਕਾਮਯਾਬ ਹੋ ਗਿਆ। ਉਦੋਂ ਵੀ ਲੋਕਾਂ ਨੇ ਬਹੁਤ ਚੰਗਾ ਮਾੜਾ ਧਰਨੇ ਲਾਏ, ਬੜਾ ਜਿੰਦਾਬਾਦ ਮੁਰਦਾਬਾਦ ਹੋਈ।
ਠੀਕ।
ਪਰ ਹੁਣ ਉਹੀ ਲੋਕ ਜਿਹੜੇ ਜਿੰਦਾਬਾਦ ਮੁਰਦਾਬਾਦ ਕਰ ਰਹੇ ਸੀ, ਉਹ ਅੱਜ ਇਹ ਗੱਲ ਕਹਿ ਰਹੇ ਨੇ ਕਿ ਉਹ ਸਟੈਪ ਉਸ ਟਾਈਮ ਨਗਰ ਕੌਂਸਲ ਦਾ ਸਹੀ ਸੀ।
ਠੀਕ ਹੈ। ਠੀਕ।
ਅਤੇ ਉਵੇਂ ਜਲਦੀ ਹੀ ਨਗਰ ਕੌਂਸਲ ਵੱਲੋਂ ਸਖਤ ਕਦਮ, ਉਹ ਬੇਸ਼ੱਕ ਉਹਦੇ 'ਚ ਹੁਣ ਕੋਈ ਨਾਰਾਜ਼ ਹੋਵੇ, ਬੇਸ਼ੱਕ ਕੋਈ ਖੁਸ਼ ਹੋਵੇ, ਤਾਂ ਇਹ ਚੱਕੇ ਜਾਣਗੇ।
ਠੀਕ ਹੈ।
ਕਿਉਂਕਿ ਜਿਹੜੇ ਇੱਕ ਤਾਂ ਰੇਹੜੀਆਂ ਵਾਲਿਆਂ ਨੇ ਬੜਾ ਦੁਖੀ ਕਰ ਰੱਖਿਆ ਜੀ।
ਠੀਕ।
ਰੇਹੜੀਆਂ ਨੇ ਨੇ ਜਿਹੜੀਆਂ, ਉਹਨਾਂ ਦਾ ਇੱਕ ਤਾਂ ਕੋਈ ਹਿਸਾਬ ਹੀ ਨਹੀਂ ਹੈਗਾ।
ਠੀਕ। ਠੀਕ ਹੈ ਜੀ।
ਉਹਨਾਂ ਦਾ ਜਿੱਥੇ ਜੀਅ ਕਰਦਾ ਸੈਂਟਰ ਤੱਕ ਰੇਹੜੀਆਂ ਲਾ ਦਿੰਦੇ ਨੇ।
ਠੀਕ ਹੈ ਜੀ।
ਅਤੇ ਨਾਭਾ ਦੇ ਕਾਫੀ ਦੁਕਾਨਦਾਰ ਆਪਣੀ ਦੁਕਾਨ ਅੱਗੇ ਰੇਹੜੀ ਲਵਾਉਣ ਦੇ ਪੈਸੇ ਵੀ ਲੈਂਦੇ ਨੇ।
ਠੀਕ ਹੈ ਜੀ।
ਅਤੇ ਮੇਰੀ ਉਹਨਾਂ ਦੁਕਾਨਦਾਰਾਂ ਨੂੰ ਵੀ ਸਾਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਉਹਨਾਂ ਨੂੰ ਜਾਂ ਤਾਂ ਆਪਣੀ ਦੁਕਾਨ ਦੇ ਅੰਦਰ ਵਾੜ ਲਓ, ਜੇ ਉਹਨਾਂ ਤੋਂ ਕਿਰਾਇਆ ਲੈਣਾ, ਜੇ ਤੁਸੀਂ ਸੜਕ ਤੇ ਖੜੇ ਦਾ ਕਿਰਾਇਆ ਲੈਣਾ ਤਾਂ ਮੇਰੀ ਰੇਹੜੀ ਵਾਲਿਆਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਕਿਰਾਇਆ ਦੇਣਾ ਬੰਦ ਕਰੋ ਉਹਨਾਂ ਨੂੰ।
ਠੀਕ ਹੈ ਜੀ। ਠੀਕ ਹੈ।
ਉਹਨਾਂ ਨੂੰ ਆ ਜਿਹੜਾ ਮਹੀਨੇ ਦਾ ਤੁਸੀਂ ਦੋ ਤਿੰਨ ਹਜ਼ਾਰ ਚਾਰ ਹਜ਼ਾਰ ਦਿੰਦੇ ਹੋ, ਉਹ ਬੰਦ ਕਰੋ।
ਉਹ ਕਹਿ ਦਿੰਦੇ, ਕਹਿੰਦੇ ਜੀ ਪ੍ਰੂਫ ਲਿਆਓ ਤੁਸੀਂ ਜੇ ਅਸੀਂ ਕਿਰਾਇਆ ਲੈਂਦੇ। ਐਂ ਵੀ ਕਹਿ ਦਿੰਦੇ ਨੇ।
ਇਹ ਦੇਖੋ, ਉਹਨਾਂ ਨੂੰ ਆਪਣੇ ਰੁਜ਼ਗਾਰ ਦਾ ਚੱਕਰ ਪੈ ਜਾਂਦਾ।
ਹਾਂ ਬਿਲਕੁਲ।
ਪਰ ਅਸੀਂ ਜਦੋਂ ਹੁਣ ਦੇਖੋ ਸਾਡੀ ਟੀਮ ਜਦੋਂ ਜਾਊਗੀ ਨਗਰ ਕੌਂਸਲ ਦੀ, ਉਹ ਜਾ ਕੇ ਜਦੋਂ ਰੇਹੜੀ ਵਾਲਿਆਂ ਨੂੰ ਚੱਕੂਗੀ ਤਾਂ ਫਿਰ ਦੁਕਾਨਦਾਰ ਭਰਾ ਕੋਈ ਆ ਕੇ ਇਹ ਨਾ ਬੋਲੇ ਵੀ ਇਹ ਰੇਹੜੀ ਨੂੰ ਇੱਥੇ ਖੜੇ ਰਹਿਣ ਦਿਓ।
ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ, ਦੁਕਾਨ ਦਾ ਰੇਹੜੀ ਆਪਾਂ ਚੱਕ ਲਾਂਗੇ ਜੀ, ਠੀਕ ਹੈ। ਹਰ ਵਾਰੀ ਹੁੰਦਾ ਕਿਤੇ ਨਾ ਕਿਤੇ ਰੇਹੜੀ 'ਤੇ ਜਾਂਦਾ, ਅਗਲਾ ਕਹਿੰਦਾ ਗਰੀਬਾਂ ਨਾਲ ਧੱਕਾ ਹੋ ਗਿਆ। ਜਿਹੜੇ ਦੁਕਾਨਦਾਰ ਨੇ, ਦੁਕਾਨਾਂ ਦਾ ਸਮਾਨ ਪਿਆ, ਉਹ ਉਹਨਾਂ ਨੂੰ ਵੀ ਇਹੀ ਕਾਨੂੰਨ ਅਪਲਾਈ ਹੁੰਦਾ ਉਹਨਾਂ 'ਤੇ?
ਬਿਲਕੁਲ ਜੀ ਬਿਲਕੁਲ। ਦੇਖੋ ਤੁਸੀਂ ਨਾਭਾ ਤੋਂ ਇੱਥੋਂ ਪਟਿਆਲਾ ਗੇਟ ਤੋਂ ਭਿੱਖੀ ਮੋੜ ਤੱਕ ਤੁਰ ਕੇ ਜਾ ਕੇ ਦੇਖੋ, ਬਹੁਤ ਦੁਕਾਨਾਂ ਦੇ ਸਮਾਨ ਜਿਹੜਾ ਸੈਂਟਰ ਤੱਕ ਆਇਆ ਪਿਆ।
ਠੀਕ ਹੈ ਜੀ,
ਤੇ ਉਹ ਹੁਣ ਚਾਹੇ ਉਹ ਆਪਣੇ ਨੇ ਚਾਹੇ ਉਹ ਬੇਗਾਨੇ ਨੇ, ਹੁਣ ਨਗਰ ਕੌਂਸਲ ਸਖਤ ਕਦਮ ਚੱਕੂਗੀ।
ਠੀਕ ਹੈ ਜੀ। ਤੇ ਘਾਹ ਮੰਡੀ 'ਚ ਜੇ ਆਪਾਂ ਗੱਲ ਕਰੀਏ ਤਾਂ ਸਕੂਟਰ ਵੀ ਉੱਥੇ ਬਹੁਤ ਬਾਹਰ ਖੜ੍ਹੇ ਨੇ ਡੀਲਰ।
ਦੇਖੋ ਘਾਹ ਮੰਡੀ ਵਾਲੇ ਵੀ ਸਾਡੇ ਸਾਰੇ ਭਰਾ ਨੇ, ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਜਿਹੜੇ ਸਕੂਟਰ ਮੋਟਰਸਾਈਕਲ ਉਹਨਾਂ ਦੇ ਬਹੁਤ ਜ਼ਿਆਦਾ ਬਾਹਰ ਆਏ ਪਏ ਨੇ, ਜਿੰਨੀ ਕੁ ਉਹਨਾਂ ਦੀ ਦੁਕਾਨ 'ਚ ਜਗ੍ਹਾ ਨਹੀਂ, ਮੇਰੇ ਖਿਆਲ 'ਚ ਉਨੀ ਜਗ੍ਹਾ ਤੋਂ ਵੱਧ ਬਾਹਰ ਕਵਰ ਕੀਤੀ ਹੋਈ ਹੈ, ਕਿਰਪਾ ਕਰਕੇ ਉਹ ਬਾਜ਼ਾਰ ਨੂੰ ਵੀ ਦੇਖਣ, ਆਪਣਾ ਕਾਰੋਬਾਰ ਵੀ ਚਲਾਉਣ ਤੇ ਉਹ ਸਕੂਟਰ ਮੋਟਰਸਾਈਕਲ ਸੌ ਦੋ ਸੌ ਦੀ ਬਜਾਏ ਪੰਜ ਚਾਰ ਖੜਾ ਲੈਣ, ਦਿਖ ਤਾਂ ਫੇਰ ਵੀ ਜਾਣਾ ਹੀ ਨੇ।
ਠੀਕ ਹੈ, ਠੀਕ ਹੈ, ਹਾਂ ਬਿਲਕੁਲ, ਠੀਕ ਹੈ,
ਦੇਖੋ ਜਿਹਨੇ ਲੈਣ ਆਉਣਾ ਘਾਹ ਮੰਡੀ 'ਚ ਹੀ ਆਊਗਾ, ਕਿਉਂਕਿ ਨਾਭੇ ਹੋਰ ਤਾਂ ਕਿਤੇ ਬਾਜ਼ਾਰ ਹੈ ਨਹੀਂ।
ਬਿਲਕੁਲ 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 ਬਿਲਕੁਲ
ਸੰਜੇ ਆਟੋ ਵਾਲਾ ਤੇ ਉਹਨੇ ਬੰਦ ਕਰਤਾ, ਹੁਣ ਘਾਹ ਮੰਡੀ ਹੋਇਆ।
ਹੂੰ ਹੂੰ
ਅਸੀਂ ਤਾਂ ਕਹਿੰਦੇ ਉਹਨਾਂ ਦਾ ਕੰਮ ਹੋਰ ਵਧੇ ਫੁੱਲੇ, ਪਰ ਉਹ ਸਕੂਟਰ ਉਹਨਾਂ ਕੋਲ ਹੀ ਵਿਕਣੇ ਨੇ।
ਠੀਕ ਹੈ,
ਹੁਣ ਸੌ ਸਕੂਟਰ ਬਾਹਰ ਖੜਾ ਲਓ ਤਾਂ ਵੀ ਉਨੀ ਵਿਕਣੇ ਨੇ, ਜੇ ਅੰਦਰ ਖੜਾਓਗੇ ਤਾਂ ਵੀ ਉਨੀ ਵਿਕਣੇ ਨੇ। ਇਸ ਕਰਕੇ ਟ੍ਰੈਫਿਕ ਦੀ ਸਮੱਸਿਆ ਨੂੰ ਦੇਖਦੇ ਹੋਏ ਇਹਦਾ ਹੱਲ ਲੋਕਾਂ ਨੇ ਨਾਲ ਰਲ ਕੇ ਕਰਨਾ ਹੈ। ਸਖਤ ਕਦਮ ਚੁੱਕਣ ਨਾਲੋਂ ਸਾਡੀ ਬੇਨਤੀ ਹੈ ਕਿ ਜਿੰਦਾ ਮੁਰਦਾਬਾਦ ਦੇ ਜਿੰਦਾ ਮੁਰਦਾਬਾਦ ਦੇ ਨਾਅਰੇ ਲਾਉਣ ਨਾਲੋਂ ਪਹਿਲਾਂ ਆਪਾਂ ਆਪ ਹੀ ਇਹਨੂੰ ਸੈੱਟ ਕਰ ਲਈਏ। ਨਹੀਂ ਨਗਰ ਕੌਂਸਲ ਫਿਰ ਚਾਹੇ ਹੁਣ ਸਮਾਨ ਟਰਾਲੀ ਸਿੱਟਣਾ ਪਵੇ, ਚਾਹੇ ਨਾਲ ਲੈ ਕੇ ਆਉਣਾ ਪਵੇ, ਚਾਹੇ ਫਿਰ ਨੋਟਿਸ ਕੱਟਣੇ ਪੈਣ ਜਾਂ ਜੁਰਮਾਨਾ ਲਾਉਣਾ ਪਵੇ, ਉਹ ਇਹ ਸੋਮਵਾਰ ਤੋਂ ਇਹ ਕੰਮ ਸਟਾਰਟ ਹੈ।
ਠੀਕ। ਸਰਪੰਚ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਨਾਭਾ ਦੇ ਜੇ ਟ੍ਰੈਫਿਕ ਦੇ ਚੱਲ ਰਿਹਾ ਨਗਰ ਕੌਂਸਲ ਵੱਲੋਂ ਕਿੰਨੀ ਛੇਤੀ ਕਦਮ ਚੁੱਕਿਆ ਜਾ ਰਿਹਾ?
ਦੇਖੋ, ਪਹਿਲਾਂ ਤਾਂ ਮੈਂ ਤੁਹਾਡੇ ਭਰਾ ਡੀ ਡੀ ਐਸ ਵਾਲੇ ਦਾ ਮੈਂ ਧੰਨਵਾਦ ਕਰਦਾ ਜੀ, ਜੋ ਕਿ ਸੱਚ ਦੀ ਆਵਾਜ਼ ਅਸੀਂ ਦੇਖਦੇ ਹਾਂ, ਅਤੇ ਜੋ ਸਾਡੇ ਨਗਰ ਕੌਂਸਲ ਪ੍ਰਧਾਨ ਮੈਡਮ ਸੁਜਾਤਾ ਚਾਵਲਾ ਵੱਲੋਂ ਨਾਭੇ ਦੇ ਵਿੱਚ ਇਹ ਕੰਮ ਜਿਹੜੇ ਹੋਏ ਨੇ, ਇਹ ਪਹਿਲੀ ਵਾਰ ਦੇਖ ਰਹੇ ਹਾਂ ਅਸੀਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ,
ਕੂੜੇ ਦੇ ਡੰਪ, ਲਾਈਟਾਂ ਨਾਲ ਦੀ ਨਾਲ ਤੁਸੀਂ ਦੱਸੋ ਨਾਲ ਦੀ ਨਾਲ ਸੋਲਵ ਹੋ ਰਹੀਆਂ ਨੇ।
ਠੀਕ ਹੈ ਜੀ,
ਅਤੇ ਦੋ ਬੋਰ ਕਨੈਕਸ਼ਨ ਦਿੱਤੇ ਗਏ ਨੇ, ਪੰਤਾਲੀ ਲੱਖ ਦਾ ਜਿਹੜਾ ਪਟਿਆਲਾ ਗੇਟ ਲਾਇਆ, ਹਾਈ ਕੋਰਟ ਲਾਇਆ, ਅਤੇ ਮੇਰੇ ਵਾਰਡ ਦੇ ਵਿੱਚ ਪੱਥਰਾਂ ਵਾਲੀ ਸੜਕ, ਹੋਰ ਕਿੰਨੇ ਵਾਰਡ ਦੇ ਵਿੱਚ ਮੇਰੇ ਕੰਮ ਚੱਲੇ ਨੇ।
ਠੀਕ
ਤਾਂ ਮੈਂ ਪਹਿਲਾਂ ਦੀ ਸਰਕਾਰ ਦੇ ਵਿੱਚ ਅੱਜ ਤੱਕ ਕੰਮ ਨਹੀਂ ਦੇਖੇ। ਸਾਡੇ ਮੈਡਮ ਸੁਜਾਤਾ ਚਾਵਲਾ ਜੀ ਬਹੁਤ ਵਧੀਆ ਕੰਮ ਕਰ ਰਹੇ ਨੇ, ਬਹੁਤ ਵਧੀਆ ਟੀਮ ਇਹਨਾਂ ਨੇ ਖੜ੍ਹੀ ਕੀਤੀ ਆ।
ਠੀਕ ਹੈ,
ਸਾਡੇ ਐਮ ਐਲ ਏ ਸਾਹਿਬ ਸਤਿਕਾਰਯੋਗ ਨੇ, ਉਹ ਬਹੁਤ ਵਧੀਆ ਵਾਰ-ਵਾਰ ਮੈਸੇਜ ਦਿੰਦੇ ਨੇ ਲੋਕਾਂ ਨੂੰ ਵੀ ਮੈਨੂੰ ਸਾਫ਼ ਰੱਖੋ ਨਾਭਾ, ਮੈਂ ਮੈਂ ਨਾਭਾ ਮੈਂ ਤੁਹਾਡਾ, ਮੈਨੂੰ ਸਾਫ਼ ਰੱਖੋ। ਅਤੇ ਨਗਰ ਕੌਂਸਲ ਮੈਡਮ ਸੁਜਾਤਾ ਚਾਵਲਾ ਅਤੇ ਉਹਨਾਂ ਦੇ ਪੰਕਜ ਪਤੀ ਵੱਲੋਂ ਵੀ ਵਾਰ-ਵਾਰ ਮੈਸੇਜ ਦਿੱਤਾ ਜਾਂਦਾ ਵੀ ਤੁਸੀਂ ਸਰ ਸਾਡਾ ਸਹਿਯੋਗ ਦਿਓ। ਅਸੀਂ ਸਾਰੀ ਐਮ ਸੀ ਟੀਮ ਉਹਨਾਂ ਨਾਲ ਖੜ੍ਹੀ ਆ ਅਤੇ ਪੂਰਾ ਵਧੀਆ ਕੰਮ ਕਰਦੇ ਹਾਂ, ਅਸੀਂ ਇਹਨਾਂ ਕੰਮਾਂ ਤੋਂ ਖੁਸ਼ ਹਾਂ।
ਠੀਕ ਹੈ, ਠੀਕ ਹੈ। ਜਿਹੜੇ ਬਾਜ਼ਾਰ 'ਚ ਲੋਕ ਸਮਾਨ ਰੱਖਦੇ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਬਾਜ਼ਾਰ ਦੇ ਵਿੱਚ ਜੋ ਸੱਚਾਈ ਹੈ, ਸਾਡੇ ਪੰਕਜ ਪੱਪੂ ਜੀ ਨੇ ਕਿਹਾ ਬਿਲਕੁਲ ਸੱਚਾਈ ਆ, ਆਪਣੇ ਹੱਦਬੰਦੀ 'ਚ ਸਮਾਨ ਰੱਖੋ ਅਤੇ ਇਹ ਕਸਟਮਰ ਉਹਨਾਂ ਦਾ ਹੀ ਵਧੂਗਾ।
ਠੀਕ ਹੈ, ਠੀਕ ਠੀਕ
ਇੱਕ ਦੂਜੇ ਦੀ ਲਾਗ ਡਾਟ ਨਾ ਕਰੋ ਵੀ ਮੈਂ ਬਾਹਰ ਰੱਖੂੰਗਾ ਮੇਰਾ ਜ਼ਿਆਦਾ ਵਿਕੂਗਾ, ਉਲਟਾ ਵੱਧ ਸਮਾਨ ਵਿਕੂਗਾ ਜੇ ਤੁਸੀਂ ਹੱਦਬੰਦੀ 'ਚ ਰੱਖੋਗੇ।
ਠੀਕ ਹੈ।
ਹਾਂਜੀ, ਨਮਸਕਾਰ ਸਰ।
ਨਮਸਕਾਰ ਜੀ।
ਸਰ, ਨਾਭੇ ਸ਼ਹਿਰ 'ਚ ਕਈ ਜਗ੍ਹਾ ਜਿਵੇਂ ਟ੍ਰੈਫਿਕ ਜਾਮ ਲੱਗ ਜਾਂਦਾ ਹੈ, ਬੋੜਾਂ ਗੇਟ ਕਹਿ ਲਈਏ ਜਾਂ ਮੈਸ ਗੇਟ ਕਹਿ ਲਈਏ, ਦੁਕਾਨਾਂ ਦਾ ਚਲੋ ਸਮਾਨ ਵੀ ਹੁੰਦਾ, ਕਮੇਟੀ ਦਾ ਵੀ ਕੰਮ ਹੈ, ਹੈ ਨਾ, ਸਮਾਨ ਚੁਕਾਉਣਾ। ਕਈ ਲੋਕ ਮੋਟਰਸਾਈਕਲ ਓਵਰ ਪਾਰਕਿੰਗ ਕਰ ਜਾਂਦੇ ਨੇ, ਗੱਡੀਆਂ ਪਾਰਕ ਕਰ ਜਾਂਦੇ ਨੇ, ਉਹਨਾਂ ਵੱਲੋਂ ਕੀ ਅਪੀਲ ਕਰਨਾ ਚਾਹੁੰਦੇ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਸਾਡੀ ਤਾਂ ਅਪੀਲ ਇਹੀ ਹੈ ਜੀ, ਜਿਹੜਾ ਵੀ ਦੁਕਾਨਦਾਰ ਉਹਦਾ ਗਾਹਕ ਆਉਂਦਾ ਕੋਈ ਮੋਟਰਸਾਈਕਲ ਜਾਂ ਕਾਰ ਲੈ ਕੇ, ਉਹਨੂੰ ਆਪ ਹੀ ਬੇਨਤੀ ਕਰਦੇ ਵੀ ਇਹਨੂੰ ਸਾਈਡ 'ਤੇ ਪਾਰਕਿੰਗ ਦੀ ਥਾਂ 'ਤੇ ਲਾ ਕੇ ਆਓ, ਵਿੱਚ ਬਾਜ਼ਾਰ 'ਚ ਨਾ ਖੜ੍ਹਾਓ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਜਦੋਂ ਵਿੱਚ ਬਾਜ਼ਾਰ ਖੜ੍ਹਾਉਂਦੇ ਨੇ ਤਾਂ ਉਦੋਂ ਕਰਕੇ ਜਾਮ ਲੱਗ ਜਾਂਦਾ। ਇੱਕ ਸਾਹਮਣੇ ਵਾਲੀ ਦੁਕਾਨ ਜਾਂ ਸੱਜੇ ਵਾਲੀ, ਖੱਬੇ ਵਾਲੀ, ਇੱਕ ਦੋ ਖੜ੍ਹ ਗਈਆਂ ਕਾਰਾਂ ਜਾਂ ਬਾਈਕ ਖੜ੍ਹ ਗਈ ਤਾਂ ਉਹਦੇ ਕਰਕੇ ਜਾਮ ਲੱਗ ਜਾਂਦਾ। ਅਸੀਂ ਤਾਂ ਦੁਕਾਨਦਾਰਾਂ ਨੂੰ ਟਾਈਮ ਟੂ ਟਾਈਮ ਜਾ ਕੇ ਬੋੜਾਂ ਗੇਟ ਤੋਂ ਲੈ ਕੇ ਸਰਕਾਰੀ ਹੋਸਪਿਟਲ ਤੱਕ ਤਕਰੀਬਨ ਦੂਜੇ ਤੀਜੇ ਦਿਨ ਜਾ ਕੇ ਗੇੜਾ ਮਾਰ ਕੇ ਕਹਿੰਦੇ ਹਾਂ, ਭਾਈ ਆਪਣਾ ਥੋੜ੍ਹਾ ਜਿਹਾ ਨਾ ਸਮਾਨ ਨੂੰ ਸਾਈਡ 'ਤੇ ਕਰਾ ਕੇ ਪਲੀਜ਼, ਵੀ ਕਿਸੇ ਨੂੰ ਰਸਤਾ ਮਿਲੇ, ਐਂਬੂਲੈਂਸ ਨੂੰ ਖਾਸ ਕਰਕੇ।
ਠੀਕ ਹੈ ਜੀ। ਠੀਕ ਹੈ ਜੀ।
ਕੋਈ ਪੇਸ਼ੈਂਟ ਆਉਂਦਾ, ਪ੍ਰਾਈਵੇਟ ਗੱਡੀ 'ਚ ਵੀ ਲੈ ਕੇ ਆਉਂਦੇ ਨੇ, ਐਮਰਜੈਂਸੀ ਅਤੇ ਐਂਬੂਲੈਂਸ ਤਾਂ ਲੰਘਦੀਆਂ ਰਹਿੰਦੀਆਂ ਨੇ।
ਹਾਂ ਬਿਲਕੁਲ। ਠੀਕ ਹੈ ਜੀ। ਠੀਕ ਹੈ ਜੀ।
ਉਸ ਕਰਕੇ ਕਈ ਵਾਰ ਬੇਨਤੀ ਕਰ ਚੁੱਕੇ। ਉਹ ਜਦੋਂ ਅਸੀਂ ਜਾਂਦੇ ਹਾਂ ਉਦੋਂ ਕਰ ਵੀ ਲੈਂਦੇ ਨੇ, ਉਸ ਤੋਂ ਬਾਅਦ ਫਿਰ ਜੈਸੇ ਮਤਲਬ ਜਿਵੇਂ ਪਹਿਲਾਂ ਵਾਂਗੂ ਰੱਖ ਲੈਂਦੇ ਨੇ ਸਮਾਨ ਜੀ।
ਠੀਕ ਹੈ ਜੀ।
ਜਿਹੜੀ ਵੀ ਕਾਰ ਕੋਈ ਖੜ੍ਹੀ ਹੁੰਦੀ ਹੈ, ਬਾਈਕ, ਬਕਾਇਦਾ ਅਸੀਂ ਚਲਾਨ ਵੀ ਕਰਦੇ ਹਾਂ ਉਹਦਾ ਰੋਂਗ।